ਟਰਾਲਾ ਪੂਰਾ ਹੀ ਪੂਰਾ ਹੁੰਦਾ ਬੂਟਿਆਂ 'ਚ। ਹੋ। ਇੰਨਾ ਬਹੁਤ ਆ ਗੰਨਾ ਉਹਦੇ ਬਾਹਰ।
ਬਹੁਤ ਆ।
ਹਾਂ। ਲਿਆ, ਲਿਆ। ਇੱਥੇ ਚੜ੍ਹਾ ਕੇ ਮੋੜੀਂ ਹੁਣ ਪੂਰਾ ਫੁੱਲ ਚੱਕ ਕੇ। ਠੀਕ ਆ। ਠੀਕ ਆ, ਪੱਥਰਾਂ ਦਾ ਬਹੁਤ ਫਾਇਦਾ ਹੋਇਆ ਬਾਈ। ਸਿੱਧਾ ਚੜ੍ਹਾ ਕੇ ਮੋੜੀਂ ਇੱਥੇ ਤੇ ਆਏ। ਮੈਂ ਚੱਲਿਆ, ਮੈਂ ਕੱਖ ਪਾ ਦਵਾਂ।
ਸਤਿ ਸ਼੍ਰੀ ਅਕਾਲ ਜੀ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਬਲੌਗ 'ਚ।
ਲੱਗੇ ਹੋਏ ਭਾਈ ਫੇਰ ਇੱਧਰ, ਅੱਜ ਕੱਲ੍ਹ ਤਾਂ ਖਾਲੀ
ਅੱਜ ਬਾਈ, ਕੱਲ੍ਹ ਤਾਂ ਖਾਲੀ ਮੁੜ ਗਏ ਆਪਾਂ।
ਸਾਲੇ ਖੇਤ ਗਿੱਲੇ ਬਹੁਤ ਆ ਯਾਰ।
ਹੈਂ? ਉਹ ਗਾਰਾ ਹੈ ਜ਼ਿਆਦਾ, ਜੁੱਤੀ ਦਾ
ਬੁਰਾ ਹਾਲ ਹੈ, ਖੇਤ ਦਾ ਹੀ ਬੁਰਾ ਹਾਲ ਹੈ। ਕਰੀਏ ਕੀ ਹੁਣ?
ਕੜਿੱਕਾ ਪਿਆ ਦਾ ਕੱਲ੍ਹ ਪਲ।
ਚੱਲ ਜਾਣਾ ਤਾਂ ਲੋਟ, ਆਹ ਸੁੱਕ ਜਾਣੀ ਤੇ ਡਲੀ ਧੁੱਪ ਹੁੰਦੀ। ਧੁੱਪ ਹੀ ਨਿਕਲੀ, ਕੱਲ੍ਹ ਸ਼ਾਮ ਨਿਕਲੀ, ਅੱਜ ਤਾਂ ਨਿਕਲੀ ਹੋਣੀ।
ਕੱਲੇ ਜਿਹੜੀ ਨਿਕਲ ਲਈ ਬਾਈ, ਨਿਕਲ ਲਈ।
ਹਾਂ।
ਬਾਕੀ ਅੱਜ ਬੰਦੇ ਸਾਰੇ ਹੀ ਆਏ ਹੋਏ ਆ ਇਹ। ਕੱਲ੍ਹ ਇਹਨਾਂ ਦੀ ਕਲਾਸ ਲੱਗ ਗਈ, ਅੱਜ 14 ਹੀ ਆਏ ਹੋਏ ਆ। ਹੈਂ?
ਮੈਂ ਤਾਂ ਕਹਿੰਦਾ ਰਹਿਣ ਦੇ ਹਲੇ 150 ਵਾਲੀ।
ਨਾ, ਕਹਿੰਦਾ ਲੱਦਣੀ ਮੈਂ। ਮੈਂ ਤਾਂ ਲਾਰਾ ਲਾਤਾ ਤਾ ਵੀ ਜੱਗੇ ਨੇ ਟਰਾਲਾ ਦਿੱਤਾ ਹੋਇਆ।
ਇਹ ਲੱਦਣੀ ਹੋਣੀ।
ਨਾਲੇ ਜੱਗੇ, ਹੈਂ?
ਹਨੇਰਾ ਹੋ ਜਾਣਾ।
ਹਾਂ।
ਮੁਸ਼ਕਲ।
ਜੱਗੇ ਨੂੰ ਫੋਨ ਕਰਕੇ ਪੁੱਛਣ ਲੱਗਾ, "ਤੇਰਾ ਟਰਾਲਾ ਕਿੱਥੇ?" ਮੈਨੂੰ ਕਹਿੰਦਾ, "ਤੁਸੀਂ ਮੈਨੂੰ ਤੰਗ ਕਰਦੇ," ਕਹਿੰਦਾ। ਕਹਿੰਦਾ, "ਜੱਗਾ ਤਾਂ ਕਹਿੰਦਾ ਟਰਾਲਾ ਘਰਾਂ ਖੜਾ ਏ।" ਲੱਗੇ ਬਾਈ ਲੱਦਣ।
ਆਹ ਗਿੱਲਾ ਕਰਕੇ ਪੰਗਾ ਪੈਂਦਾ, ਨਹੀਂ ਤਾਂ ਲੱਦ ਲੈਂਦੇ।
400 ਕੁਇੰਟਲ ਗੰਨਾ ਹੋ ਗਿਆ ਉਰੇ ਤੇ। ਆਹ ਵੱਡੇ ਵੱਡੇ ਤੱਕ ਆਹ ਖੇਤ ਇੰਨਾ। ਹੈਂ?
ਹਾਂ, ਇੰਨਾ ਹੋ ਗਿਆ ਇੱਥੇ।
ਤੇ 4 ਕੁ ਵਿੱਘੇ ਜਗ੍ਹਾ ਹੋਊਗੀ।
ਇਹ?
ਹਾਂ, ਚਾਰ ਤੇ ਘੱਟੇ ਹੋਣੀ, ਚਾਰ ਹੋਣੀ ਨਹੀਂ ਪੂਰੀ।
ਕੱਢ ਦੂੰਗੇ ਸ਼ੱਕ, ਹੁਣ ਖੇਤ ਗਿੱਲੇ ਆ। ਆਹ ਪਰਚੀ ਲੱਦ ਕੇ ਫੇਰ ਸ਼ੱਕ ਨਿਕਲ ਜੂਗੀ, ਖੇਤਾਂ ਮੈਂ ਤੁਰਨੀ ਨਹੀਂ ਹੁੰਦੇ ਨੇ ਕਰਮਾਂ।
ਪਰ ਨਹੀਂ, ਜੇ 400 ਕੁਇੰਟਲ ਇੰਨੀ 4 ਵਿੱਘੇ ਚ ਹੋਇਆ ਇਹ, ਜਗ੍ਹਾ ਵੀ 7 ਕੁ ਵਿੱਘੇ ਹੀ ਆ।
7 ਵਿੱਘੇ ਪੂਰੀ।
ਫੇਰ ਹਲੇ ਚਾਰ ਪਰਚੀਆਂ ਖੜੀਆਂ।
ਖੜੀਆਂ ਆ ਜਾ।
100-100 ਕੁਇੰਟਲ 500 ਕੁਇੰਟਲ ਨਿਕਲੂ ਐਤਕੀ ਫੇਰ, ਰੱਬ ਸੁੱਖ ਰੱਖੇ।
100 ਵਾਲੀ ਚਾਰ ਹੈ, 110 ਵਾਲੀ। ਦੇਖਦੇ ਆ ਹੁਣ।
ਨਿਕਲਣਾ ਚਾਹੀਦਾ ਇਹਨਾਂ ਦਾ।
ਹੈਂ? ਰਸਤਿਆਂ ਦਾ ਬਹੁਤ ਪੰਗਾ ਯਾਰ।
ਚਲੋ, ਉਹ ਤਾਂ ਹੁਣ ਆਪਾਂ ਸੈੱਟ ਕਰ ਲਿਆ।
ਉਹ ਤਾਂ ਹੋ ਗਿਆ ਸੈੱਟ। ਯਾਨੀ ਸੁੱਕੇ ਵਾਲਾ ਕੰਮ ਸੁੱਕੇ ਵਾਲਾ ਹੀ ਹੈ।
ਪਿਛਲੇ ਸਾਲ ਬਹੁਤ ਨਜ਼ਾਰਾ ਆਇਆ ਗੰਨਾ ਕੱਢਣ ਦਾ।
ਵਾਲਾ ਆਰਾਮ ਨਾਲ ਜਾਈ ਕਰਦੇ। ਹੈਂ? 110 ਦੀ ਉਹਦੀ ਪਰਚੀ ਜਾਂਦੀ।
ਮੀਂਹ ਨਹੀਂ ਨਾ ਪਏ ਪਿਛਲੇ ਸਾਲ। ਪਿਛਲੇ ਸਾਲ ਮੀਂਹ ਪਹਿਲਾਂ ਪੈ ਲਏ, ਆਪਾਂ ਰੌਤਾਂ ਚੱਕਦੇ ਤੇ ਗੰਨਾ।
ਹਾਂ।
ਸਮਝ ਗਿਆ?
ਪਹਿਲਾਂ ਪੈ ਲਏ ਯਾਰ।
ਹਾਂ।
ਜਾਨੂੰ ਇੱਧਰ ਆਏ,
ਆਪਣੇ ਸੜਕ ਪਰ ਗੰਨਾ ਲੱਦ ਹੋਈ ਜਾਂਦਾ ਰੌਤਾਂ। ਜਾਨੂੰ ਉਰੇ ਪਿਆ, ਜਾਨੂੰ ਮੀਂਹ ਹਟ ਗਏ, ਧੁੱਪਾਂ ਜੰਮ ਕੇ ਆਈ ਜਾਂਦੀਆਂ।
ਚਲ ਉੱਧਰ ਰਸਤਾ ਵੀ ਚਾਲੂ ਕਰੀਏ ਯਾਰ, ਉਹ ਜ਼ਮੀਨ ਨਾਲ ਰੇਸਲੀ ਹੈ, ਉਹ ਰਸਤਾ ਵੀ ਠੀਕ ਹੈ ਇਹਦੇ ਨਾਲੋਂ।
ਉਹਦਾ ਫਰਕ ਪੈ ਜਾਣਾ ਰਸਤੇ ਦਾ। ਉਹ ਪਲਟੂ ਲਾਇਆ ਪਿਆ ਬੰਨਣ ਆ ਗਾ, ਉਹ ਲੱਗਿਆ ਬੰਨਣ।
ਆ ਗਈ ਵੀ ਹੁਣ ਦੋ ਤਿੰਨ ਪਰਚੀਆਂ ਦੇ ਹੋ ਗਏ ਇਕੱਠੇ। ਹੈਂ? ਹਾਂ।
ਪਿੱਛੇ ਰੱਖੀਂ, ਬਕਸੇ ਨਾਲ ਨਾ ਲੱਗੇ ਬਸ।
ਉਹ ਨਾਲੇ ਅੰਦਰ ਰੱਖਿਓ ਭਰੀ।
ਹਾਂ, ਉਹ ਹੈਲੋ। ਇੱਥੇ ਹੀ ਰੱਖ, ਇੱਥੇ ਹੀ ਹੈ ਬਾਈ, ਇੱਥੇ ਹੀ।
ਟਰੇਲੇ ਦੇ ਪੱਤਰਾ ਜਾਣਾ, ਅੰਦਰ ਰੱਖੀਂ ਭਰੀ, ਬਾਹਰ ਖੰਭਾ ਹੈ ਇੱਧਰ।
ਖੰਭਾ ਇਹ ਪਰ ਅੰਦਰ ਰੱਖੀਂ ਹੁਣ।
ਮਾੜਾ ਜਿਹਾ ਠੋਕੀ ਜਾਈਂ ਇਹਨੂੰ, ਭਰੀ ਨੂੰ। ਮਾੜਾ ਜਿਹਾ ਅੰਦਰੇ ਰੱਖੀਂ, ਠੀਕ ਆ?
ਹਾਂ, ਉੱਥੇ ਜਾ ਕੇ ਬਾਹਰ ਕੱਢ ਦਿਓ।
ਬਸ ਠੀਕ ਆ, ਇੰਨਾ ਕੁ ਰੱਖੀਂ ਬਸ। ਉੱਥੇ ਜਾ ਕੇ ਬਾਹਰ ਕੱਢ ਦੀਂ।
ਬੱਲੇ ਨਾ ਜਾ, ਬਾਹਰ ਜਾਵੇ ਤੇ।
ਇੰਨਾ ਕੁ ਰੱਖੀਂ ਇੰਦਲ।
ਉੱਥੇ ਲਾਉਣਾ ਉਹਨੂੰ ਫੇਰ ਕੱਢ ਦੀਂ ਇਹ। ਪੰਜ ਪੰਜ ਛੇ ਛੇ ਉਂਗਲ ਫੇਰ।
हाँ, हाँ, हाँ।
ਠੀਕ ਹੈ ਨਾ?
ਬਸ ਭਰੀ ਇੱਥੇ ਹੀ ਰੱਖੀਂ ਉੱਪਰ ਤੱਕ, ਜਿਹੜੀ ਮੂਹਰੇ ਵਾਲੀ ਵੀ ਲਾਈ ਆ।
ਹਾਂ।
ਇਹਦੀ ਫਰੇਮ ਜੀ ਖੋਲ੍ਹ ਦੇਵਾਂ ਪਿੱਛੇ ਵਾਲੀ ਟੇਪਰ।
ਖੋਲ੍ਹ ਕੇ ਉਹਨੂੰ ਸੈੱਟ ਕਰਾ ਕੇ ਛੋਟੀ ਕਰਾ ਦੇ ਉਹਨੂੰ।
ਛੋਟੀ ਨਹੀਂ ਕਰਾਉਣੀ।
ਹਾਂ।
ਉਹ ਖੋਲ੍ਹ ਕੇ ਰੱਖ ਦੇਣੀ ਗੰਨੇ ਗੰਨੇ, ਬਾਅਦ ਮੈਂ ਲਾ ਦੂੰਗੇ ਫੇਰ।
ਨਾ, ਤੂੰ ਖੋਲ੍ਹ ਲੈਣ ਗਿਆ ਇਹਨੂੰ।
ਚੌਰਸ ਰਹਿਣਾ ਬਕਸਾ। ਉਹੀ ਲੱਗਦੀ ਆ, ਊਂ ਤਾਂ ਬਹੁਤ ਦੂਰ ਆ। ਅੱਛਾ। ਉਹ ਟੇਪਰ ਹੀ ਲੱਗਦੀ ਆ, ਉਹ ਤਾਂ ਅੰਦਰ ਆ ਬਕਸਾ ਬਹੁਤ।
रखो, वहाँ रखो ना।
ਚੱਲ ਦੇ।
ਕੱਲ੍ਹ ਉਧਰ ਭਾਜੀ ਫੋਨ ਕਰਦਾ, ਕਹਿੰਦਾ ਕੱਲ੍ਹ ਨੂੰ ਆਇਓ ਜ਼ਰੂਰ।
ਕੌਣ?
ਦਿਲਪ੍ਰੀਤ।
ਕਿੱਥੇ?
ਟਰਾਲਾ ਦੇਣਾ ਕੱਲ੍ਹ ਨੂੰ ਉਹਨੂੰ, ਮੁੰਡੇ ਗਰੁੱਪ ਵਾਲਿਆਂ ਨੇ।
ਕਿਆ ਨਾਮ ਉਹਦਾ?
ਆਰਨੇਤ ਨੂੰ।
ਆਰਨੇਕ ਨੂੰ।
ਸਿੰਗਰ ਆ ਜਿਹੜਾ ਆਰਨੇਤ।
ਅੱਛਾ। ਆਰਨੇਤ।
ਕਹਿੰਦਾ ਮੈਂ ਕਿਹਾ ਵੀ ਤੂੰ ਫੇਰ ਆ ਜੂਗੇ ਉਹ, ਕੋਈ ਗੱਲ ਨਹੀਂ।
ਹਾਂ।
ਕਹਿੰਦਾ ਨਹੀਂ, ਜ਼ਰੂਰ ਬੁਲਾਉਣੇ ਆ। ਮੈਂ ਕਹਿੰਦਾ ਮੈਂ ਕਿਹਾ ਤਾਂ ਵੀ ਗੰਨਾ ਗੁੰਨਾ ਲੱਦਦੇ ਆ।
ਹਾਂ।
ਕਹਿੰਦਾ ਆਉਣਾ ਪੈਣਾ, ਕਹਿੰਦਾ ਤੁਹਾਨੂੰ ਕੱਲ੍ਹ ਜੇ 2 ਘੰਟੇ ਵਾਸਤੇ ਹੀ ਆਏ।
ਫੇਰ?
ਦੇਖੂੰਗੇ ਹੁਣ ਕਿਆ ਕਰੀਏ। ਨਹੀਂ ਗੱਗੇ ਨੂੰ ਭੇਜੂੰਗਾ ਤੁਹਾਡੇ ਨਾਲ, ਤੁਸੀਂ ਜਾ ਆਇਓ ਜੇ ਮੈਂ ਉੱਥੇ ਗਿਆ ਹੋਇਆ, ਨਾਲੇ ਦੇਖ ਆਈਂ, ਗੇੜਾ ਮਾਰ ਆਇਓ।
ਗੱਡੀ ਫੇਰ?
ਗੱਡੀ ਦਾ ਆਲਟੋ ਦੱਬ ਲੈ ਜਿਓ, ਗੱਡੀ ਨੂੰ ਕਿਆ ਏ।
ਚਲ ਦੇਖ ਲੂੰਗਾ।
ਉੱਥੇ ਜਾਇਓ ਸਿੱਧਾ ਭਾਜੀ ਕੋਲ, ਉਹਦੇ ਬੜੀ ਗੱਡੀ ਲੰਘ ਜਾਣਾ ਉੱਥੇ ਤੁਹਾਡੇ ਨਾਲ।
ਅੱਛਾ।
ਹਾਂ।
ਚੱਲ ਦੇਖ ਲੈਂਦੇ ਜਿੱਕਣਾ ਹੋਇਆ।
ਕੱਲ੍ਹ ਨੂੰ ਜਾ ਆਓ।
ਦੇਖਦੇ ਆ। ਜਾ ਆਉਂਦੇ ਆ। ਗੱਗੇ ਨੂੰ ਕਰਨਾ ਪੈਣਾ ਤਿਆਰ।
ਗੱਗੇ ਨੂੰ ਕਰ ਦੇ ਤੇ ਆਹ ਪੱਤੀ ਕੱਢੀ ਆ ਨਾਲ ਦੀ ਨਾਲ, ਮੀਂਹ ਕਰਕੇ ਸਾਲੀ ਪੱਤੀ ਬਹੁਤ ਲੱਗੀ ਵੀ ਨਾਲ। ਮਾੜਾ ਜਿਹਾ ਕਹਿ ਇੰਦਲ, ਜਿਹੜਾ ਬੰਦਾ ਚੁਕਾਉਂਦਾ ਕਿ ਹੱਥ ਮਾਰ ਦੇ ਕਰ ਭਰੀ ਨੂੰ।
पीछे हाथ मार ले पत्ती के।
ਉਹ ਕਹ ਮਿਲਣਾ ਦੇਖਦਾ ਨਹੀਂ, ਇਹ ਮੈਂ ਤਾਂ ਗੰਨਾ ਮਸੀਂ ਆਉਂਦਾ। ਹੁਣ ਪੱਤੀ ਦਾ ਗਿੱਲੇ ਉਹ ਜਾਣੀ, ਉਹ ਮਾੜੀ ਮੋਟੀ ਸਾਲੀ ਝਾੜਦੀ ਵੀ ਨਹੀਂ ਹੈਗੀ ਇਹ। ਠੀਕ ਨਹੀਂ ਹੈ? ਅਰੇ ਸੁੱਕੀ ਹੁੰਦੀ ਜਾਈ ਝੜ ਜਾਂਦੀ ਆ ਇਹ।
मिल वाला कह दीजिएगा, गीला में जाता है पत्ती। मैं चलूंगा नाल, कहूंगा उसको।
ਲੈ।
ਨਹੀਂ ਕਹਿ ਦੀਂ ਤੂੰ ਚੱਲ ਜਾਈਂ ਨਾਲ। ਕਹਿ ਇਤਨਾ ਬੱਸ ਹੋਈ ਪਈ ਆ, ਕਹਿ ਮੀਂਹ ਚ।
हाँ।
50,000 ਦਾ ਘਾਟਾ ਲੱਗ ਗਿਆ।
70,000 का।
70,000 ਦਾ।
70,000 का घाटा लग गया।
70,000 ਦਾ ਘਾਟਾ ਲੱਗ ਗਿਆ। ਹਾਂ। ਰਾਸ਼ਨ ਤੁਹਾਨੂੰ ਮਿਲਣਾ ਦੇਣਾ ਚਾਹੀਦਾ, ਜਿੱਦਾਂ ਵਿਹਲੇ ਬੈਠਦੇ ਨਾ।
ਮਿੱਲ ਵਾਲਿਆਂ ਨੂੰ ਦੇ ਦਿਓ।
ਇਹਦਾ ਕਹਿ ਵੀ ਹਟ ਗਿਆ, ਇੱਕ ਦਿਨ ਪੈ ਕੇ, 2 ਦਿਨ ਵਿਹਲੇ ਬੈਠ ਲਏ।
ਹਾਂ, 3 ਦਿਨ ਪਹਿਲੇ।
ਤਿੰਨ ਪਰਚੀਆਂ ਮਰੀਆਂ ਇਹਨਾਂ ਦੀਆਂ, ਤਿੰਨ ਚਾਰ ਮਰ ਗਈਆਂ।
तीन कैसे मरा?
ਤਿੰਨ ਚਾਰ।
बाद में मर गया।
ਦੋ, ਲੈ, ਸੱਤ, ਛੇ ਪਰਚੀਆਂ ਮਰ ਗਈਆਂ ਇਹਨਾਂ ਦੀਆਂ। 50,000 ਰੁਪਏ ਦਾ ਘਾਟਾ ਸਿੱਧਾ ਹੀ।
ਤਾਈ ਗਈ ਤੇ 50, 80,000 ਦਾ।
कहता है 80,000 घाटा लग
ਉਹ ਤਾਂ ਜ਼ਿਆਦਾ ਲੱਗਿਆ ਉਹਨੂੰ। ਉਹਨੂੰ ਜ਼ਿਆਦਾ ਲੱਗਿਆ।
ਸ਼ੇਖਰ ਨੂੰ? ਹੈਂ? ਸ਼ੇਖਰ ਨੂੰ?
ਸ਼ੇਖਰ ਨੂੰ ਜ਼ਿਆਦਾ ਲੱਗਿਆ।
ਹਾਂ, ਸੇਕ ਨੂੰ ਜ਼ਿਆਦਾ ਘਾਟਾ ਲੱਗਿਆ ਭਾਈ।
ਕਹੀ ਮਾਰੀ ਜਾ ਮਾੜੀ ਜਾ ਸਾਈਡ ਹੋਰ, ਗੰਨਾ ਮਾੜਾ ਮੋਟਾ ਜੇ ਬਾਹਰ ਦਿਖਦਾ।
ਮਾਰ ਦੂੰਗੇ। ਆਹ ਤਾਂ ਹੁਣ ਬਸ ਠੀਕ ਹੈ, ਨਹੀਂ ਰੱਖੀ, ਪਰਲੇ ਪਾਸੇ ਵੀ ਇੰਨੀ ਰੱਖੀ, ਉੱਥੇ ਕੱਢ ਦੂੰਗਾ ਉੱਪਰ ਬਾਹਰ। ਠੀਕ ਨੀ ਗੱਲ?
ਹਾਂ, ਭਰੀ ਦੇਖ ਲਿਓ ਹੁਣ ਕਿੰਨੀ ਕਾ, ਮੈਂ ਕਿਹਾ
ਭਰੀ ਤਾਂ ਜਾਂ ਪਈ ਐ, ਉਹ ਅੱਗ ਲਾਏ ਵੇ ਮੈਂ ਯਾਰ, ਹੋ ਉਹ। ਅਜਾ ਲੈ ਪਈ ਐ।
ਚੱਕ, ਅੱਛਾ, ਮੈਂ ਦੇਖਦਾ ਜਾ ਕੇ।
ਉਹ ਉੱਥੇ ਦੇਖ, ਉਹ ਅਗਲੇ ਅੱਡੇ ਇੱਕ ਆ, ਉਹ ਇੱਕ ਆ, ਉਹ ਪੰਜ ਭਰੀਆਂ, ਉਹ ਲੱਦ ਹੋਣੀ ਆ।
200 ਭਰੀ ਉੱਧਰ ਪਈ ਆ।
ਹਾਂ, 200 ਭਰੀ ਉੱਧਰ ਹੈ, 125 ਇੱਥੇ ਗਿਣੀ ਹੈ ਮੈਂ।
ਮਾੜੀ ਆ।
ਹਾਂ, ਜਿੱਥੇ ਮੈਂ ਆ ਕੇ ਖੜੇ ਕਰਤੇ ਭਰੀਆਂ, ਮੈਂ ਇਹਦੀ ਸੇ ਚੱਕਿਓ।
ਠੀਕ ਆ।
ਹਾਂ, ਬਾਕੀ ਫਿਰ ਦੂਈ ਮੈਂ ਜਾਊ। ਠੀਕ ਨੀ?
ਆਹੋ।
ਦੂਈ ਮੈਂ ਜਾਊਗਾ, ਅੱਜ ਨਹੀਂ ਪਰਚੀ ਦੇ ਤੇ ਘੜੇ ਹੋਣੀ ਬਾਈ ਪਰਚੀ ਅੱਜ।
ਤੈਨੂੰ ਕਿਆ ਪਤਾ ਇਹਨਾਂ ਦਾ?
ਕੁਛ ਵੀ ਹੈ, ਚਾਹੀਦਾ ਦਿਖਾ ਦੂੰਗਾ ਮੈਂ।
ਉਹ ਇਹਨਾਂ ਨੂੰ ਕਿੰਨੀ ਐ? 300 ਭਰੀ ਹੋ ਗਈ।
ਐ ਲੱਦਣ ਵੀ ਟਾਈਮ ਲੱਗਣਾ।
ਇਹਨਾਂ ਨੂੰ 10 ਭਰੀਆਂ ਇੱਕ ਘੰਟੇ ਦੀ, ਇੱਕ ਜਣੇ ਨੇ 10 ਭਰੀਆਂ ਛਿੱਲਣੀਆਂ ਘੰਟੇ 'ਚ।
ਲੱਦਣ ਵੀ ਟਾਈਮ ਲੱਗਣਾ ਬਾਈ।
ਹੈਨਾ?
ਲੱਦਣੇ ਨੂੰ 4 ਵੱਜ ਜਾਣੇ।
140 ਭਰੀ ਹੋ ਗਈ।
4 ਵੱਜੂਗਾ, 4, ਖੜ ਜਾ ਤੈਨੂੰ। ਹਾਂ, 4 ਵੱਜਣੇ ਆ।
ਕਿੰਨੇ ਬੰਦੇ ਲੱਗੇ ਹੋਏ ਆ ਛਿੱਲਣ? ਪੰਜ ਲੱਗੇ ਹੋਏ ਆ। ਹੈਂ?
ਤਿੰਨੇ ਆ।
ਪੰਜ ਲੱਗੇ ਹੋਏ ਆ।
ਤੇ ਪਏ ਹੋਣ ਪੰਜ। ਉੱਥੇ ਤਾਂ ਬੁਲਾਉਣੇ ਪੈਣੇ ਇਹਨਾਂ ਨੂੰ।
ਕਿੱਥੇ?
ਆ ਉੱਥੇ ਜਾਓ, ਭਰੀ ਲੱਦਣੀ ਆ।
ਚੱਲ ਦੇਖਦੇ ਆ। ਜਿੱਦਾਂ ਕਹਿੰਦਾ ਹੋਇਆ ਤੂੰ ਕਰਦੀ, ਤੂੰ ਕੁਛ ਨਾ ਕਹੀਂ ਇਹਨੂੰ। ਸਮਝ ਗਿਆ?
ਕਿਹਨੂੰ?
ਇਹਨੂੰ।
ਹਾਂ।
ਕਰੀ ਜਾਂਦੇ ਜਿਹੜਾ ਉਹ ਕਰਦਾ ਏ। ਆਪੇ ਕਰੂੰਗਾ ਜੇ ਹੋਊਗਾ ਕੰਮ।
ਕੱਲ੍ਹ ਨੂੰ ਗੱਗੇ ਦੀ ਲੱਦਣ ਇਹ। ਕੱਲ੍ਹ ਨੂੰ ਤੈਂ ਵੀ ਖਾਲੀ ਕਰਕੇ ਆਣਾ, ਫਿਰ ਦੋ ਹੀ ਭਰ ਹੋਣੀ ਆ। ਸਮਝੇ ਗੱਲ?
ਕੱਲ੍ਹ ਨੂੰ ਨਹੀਂ ਗੱਗੇ ਦੀ ਲੱਦਦੇ।
ਫੇਰ ਪਰਸੋਂ ਲੱਦੂਗੇ। ਫੇਰ ਪਰਸੋਂ ਨੂੰ ਆਪਣੀ ਲੱਦਣ ਗਏ, ਕੰਮ ਨਿਬੜ ਗਿਆ।
ਚੱਲ ਦੇਖਦੇ ਆ ਹੁਣ, ਆਪੇ ਕਰੂੰ ਜਿੱਦਾਂ ਕਰਨਾ ਇਹਨੇ, ਇਹਦੀ ਮਰਜ਼ੀ ਆ।
ਅੰਦਰ ਰੱਖੀ ਭਰੀ।
ਗਿੱਲੇ 'ਚ ਸਾਲਾ ਹੱਥ ਵੀ ਨਹੀਂ ਖੁੱਲਦਾ ਹੈਗਾ।
ਲਾਲ ਹੋ ਜਾਣਾ ਇਹ, ਅੰਦਰ ਲਗਾ ਭਰੀ। ਅੰਦਰ ਕਰ, ਕਰਦੇ, ਕਰਦੇ ਅੰਦਰ ਹੀ ਤੇ ਅੰਦਰ ਰੱਖ।
ਬਾ ਇੱਥੇ ਹੀ ਰੱਖ, ਠੀਕ ਆ, ਕੋਈ ਲਾਲ ਨਹੀਂ ਹੁੰਦਾ।
ਹੌਲੀ ਹੌਲੀ ਨਾ ਚਲੇ ਜਾਏ।
ਇਹਨੇ ਆਪੇ ਸੈੱਟ ਕਰ ਲੈਣਾ ਬਾਅਦ ਮਾ।
ਆਏ ਨਾ ਮੂਹਰੇ ਨਹੀਂ ਨਾ ਗੰਨਾ ਨਿਕਲਦਾ ਉਹਦਾ ਕਰਕੇ।
ਉਦਣ ਬਹੁਤ ਵਧੀਆ ਟਰਾਲੀ ਗਈ, ਉਦਣ ਵੀ ਭਰੀ ਉਰੇ ਤੇ ਮੂਹਰੇ ਉਹ ਬਰਾਬਰ ਦੀ ਉੱਥੀ।
ਇਹਦੇ ਬਰਾਬਰ ਦੀ ਜਿਹੜਾ।
ਨਾ, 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 ਇਹ ਤੇ ਤਾਂ ਬਾਹਰ ਤੀ ਬਹੁਤ ਦਲੀਪ ਨੇ ਰੱਖੀ ਹੋਈ, ਮੈਂ ਦੇਖੀ ਐ।
ਆਏ ਨਾ ਫਿਰ ਚਾਰ ਭਰੀ ਉੱਪਰ ਫਾਲਤੂ ਮਾਰਦੇ ਮੂਹਰੇ।
उस दिन पता नहीं चला होगा बीरे।
ਨਾ, ਬਹੁਤ ਵਧੀਆ ਟਰਾਲੀ ਲੱਦੀ ਹੋਈ ਤੀ ਉਹ।
ਚੱਲ ਬੀੜੇ। ਬੀੜਾ ਹੀ ਦੱਸਦਾ। ਬੀੜੇ। ਬੀੜਾ। ਹਾਂ, ਬੀੜਾ।
बैक लगा के 80,000
ਘਾਟਾ ਵਾਲਾ।
ਆ ਗਿਆ, 80,000 ਘਾਟਾ ਲੱਗ ਗਿਆ ਇਹਨੂੰ। ਉਹ ਬਹੁਤ ਭਾਈ ਧਰਨਾ ਕਾਮਯਾਬ ਹੋਇਆ ਇਹ। ਸਾਰੇ ਪਾਸੇ ਜਾਮ ਲੱਗੇ ਆ। ਆ ਇੱਥੇ ਤਾਂ ਤੂੰ ਦੇਖ ਲੈ ਵੀ ਲਾਈਟਾਂ
ਸਾਡਾ ਵੀ ਭਾਈ ਬੰਦਾ ਗਿਆ ਹੋਇਆ।
ਲਾਈਟਾਂ ਪਰ ਤੇ ਮੈਂ ਦਵਾਈ ਲੈਣ ਗਿਆ।
ਅਮਨ ਨਹੀਂ, ਗੱਗੇ ਨਹੀਂ ਗਏ ਹੋਏ।
ਇੱਕ ਮੈਡੀਕਲ ਸਟੋਰ ਖੁੱਲ੍ਹਿਆ ਰੋਪੜ, ਹੋਰ ਕੋਈ ਦੁਕਾਨ ਨਹੀਂ ਖੁੱਲ੍ਹੀ।
जा तू आगे।
ਸਭ ਨੇ ਸਮਰਥਨ ਦਿੱਤਾ ਏ।
ਵਾਸਤੇ ਲੈ ਕੇ ਪੂਰਾ ਦਿੱਤਾ ਬਾਈ। ਹੈਂ? ਫੇਰ ਮੈਡੀਕਲ ਸਟੋਰ ਖੁੱਲ੍ਹੇ ਤੇ ਉਹਦਾ ਛੂਟ ਦਿੱਤੀ ਹੋਈ ਤੀ।
ਆਹੋ।
ਮੈਂ ਦਵਾਈ ਲੈਣ ਗਿਆ, ਲਾਈਟਾਂ ਪਰ ਜਾਏ ਗੱਬੇ ਬਾਈ ਆ ਸੜਕ ਤੇ।
ਬੰਦ ਜਮਾ ਹੀ।
ਲਾ ਜਮਾ ਹੀ ਬੰਦ, ਕੋਈ ਸੌਂਦਾ ਹੀ ਨਹੀਂ ਨਾ ਇੱਧਰ ਤੇ ਨਾ ਇੱਧਰ ਤੇ।
ਘੇਰਿਆ ਨੀ ਤੈਨੂੰ ਵੀ ਤੂੰ ਕਿੱਧਰ ਤੁਰਿਆ ਪਿਆ?
ਨਾ, ਮੈਡੀਕਲ ਤਾਂ ਮੇਰੇ ਕੋਲ ਪਰਚਾ ਤਾ ਆਪਦਾ ਹਸਪਤਾਲ ਦਾ।
ਠੀਕ ਆ।
ਕਿਸੇ ਨੇ ਨਹੀਂ ਪੁੱਛਿਆ ਕਿ ਬਾਈ। ਮੈਡੀਕਲ ਤਾਂ ਖੁੱਲ੍ਹਾ ਹੀ ਤਾ, ਮੈਡੀਕਲ ਤਾਂ ਅਗਲੇ ਦਵਾਈ ਲੈਣ ਜਾਣਾ ਹੀ ਹੈ।
ਆਹੋ।
ਹੈ ਕਿ ਨਹੀਂ?
ਚਲੋ ਦੇਖਦੇ ਆਂ ਜੀ, ਲੱਦਦੇ ਆਂ।
ਰਹਿ ਗਈ ਉੱਧਰ, ਦੇਖ ਲੈ ਮਾੜਾ ਜਿਹਾ।
ਲੋ ਜੀ ਬਾਈ, ਆਹ ਰਸਤਾ ਦਾ ਹੁਣ ਤਾਂ ਐਨ ਬਣਾਤਾ ਅਸੀਂ ਬੰਗ ਵਰਗਾ। ਬਣ ਗਿਆ ਬੰਗ ਵਰਗਾ?
ਬਣ ਗਿਆ ਜੀ।
ਹੈਂ?
ਪਰ ਹੁਣ ਗੰਨਾ ਆਪਣਾ ਨਾ, ਇਹਦੇ 'ਤੇ ਦੋ ਗੇੜੇ ਨਿਕਲਣੇ ਹਲੇ। ਇੱਧਰ ਮਿੱਟੀ ਜ਼ਿਆਦਾ ਪਈ ਵੀ ਹੈ ਨਾ।
ਆਹ ਦਬਦੀ ਆ
ਇੱਧਰਲੀ ਸਾਈਡ। ਉਹੀ ਕਹਿੰਦਾ ਮੈਂ, ਹੁਣ ਇੱਕ ਵਾਰੀ ਲੱਗ ਗਿਆ, ਇੰਨੇ ਨੂੰ ਹਵਾ ਪਈ ਜਾਣੀ ਨੇ, ਫੇਰ ਮਾੜੀ ਮਾੜੀ ਐਂ ਪੱਧਰੀ ਕਰੀ ਜਾ ਇਹਨੂੰ, ਇਹਨੇ ਸੈੱਟ ਹੋ ਜਾਣਾ ਇਹਨ। ਜਾਂ ਦੂਜੀ ਟਰੈਲੀ ਕੱਢਣੀ ਹੈ।
ਰਸਤਾ ਉਹ ਕੁੱਦਣ ਕਿਹਾ ਜਾਏ ਤਾਂ ਦੇਖ ਲੈ, ਲੀਹ ਲੱਖ ਬਣੀ ਹੁਣ ਐਨ ਟੌਪ ਦੀ।
ਐਂ ਤਾਂ ਬਾਈ ਇਹ।
ਟੇਢਾ ਦਾ ਬਹੁਤ, ਹੁਣ ਤਾਂ ਐਨ ਸਿੱਧਾ ਹੋ ਗਿਆ। ਉਹ ਅੱਤੜ ਵੀ ਚੱਕ ਹੋ ਗਈ ਜਿਹੜੀ ਸਿਰੇ ਜ਼ਿਆਦਾ ਤੀ ਟੇਢੀ।
ਹਾਂ, ਉਹ ਉੱਥੇ ਜ਼ਿਆਦਾ ਮਿੱਟੀ ਪਈ ਵੀ ਹੈ। ਤਾਂ ਹੀ ਮੈਂ ਕਹਿੰਦਾ ਵੀ ਦੋ ਗੇੜੇ ਲਵਾ।
ਦੋ ਹੀ ਲਾਉਣੇ ਉਹਨੇ ਹੁਣ। ਹਾਂ। ਉਹ ਲੱਦਤੀ ਬਸ, ਉਹਦੇ ਲੱਗਾ
ਮਾਰੂ ਲਵਾ ਕੇ ਚੱਲ ਪਾਸੇ ਕੰਮ ਫਿਰ। ਠੀਕ ਨਹੀਂ ਗੱਲ?
ਹਲੇ ਬਾਈ ਗੰਨਾ ਬਹੁਤ ਖੜਾ, ਮਹਾਰਾਜ ਦੀ ਕਿਰਪਾ ਨਾਲ ਹੁਣ।
ਹੈਂ?
ਗੰਨਾ ਬਹੁਤ ਖੜਾ ਹਲੇ।
ਗੰਨਾ ਤਾਂ ਬਥੇਰਾ ਖੜਾ ਜਾਂ।
ਹੈਂ?
ਗੰਨਾ ਤਾਂ ਯਾਰ
400 ਕੁਇੰਟਲ ਗੰਨਾ ਚੱਲ ਗਿਆ ਉਰੇ ਤੇ। ਚੱਲ, ਜਿਹੜਾ ਮਹਾਰਾਜ ਨੇ ਦੇਤਾ ਬਹੁਤ ਹੈ, ਬਹੁਤ ਹੀ ਦੇਤਾ, ਥੋੜਾ ਨਹੀਂ। ਨਹੀਂ ਅੱਗੇ 300-300 ਕੁਇੰਟਲ ਪਰ ਵੀ ਸਬਰ ਕਰਦੇ ਹੁੰਦੇ ਹੋ ਗਿਆ ਹੁਣ ਤਸੱਲੀ ਆ ਹੁਣ ਤਾਂ।
ਸੀ। ਦੀ ਬਹੁਤ ਧੜਕ ਹੁੰਦੀ ਇਹਦੀ। ਤਸੱਲੀ ਆ ਹਲੇ। ਬਸ ਟਰੇਲਾ ਲੱਗ ਗਿਆ, ਹਾਂ, ਫਿਰ ਇਹ ਪੱਕ ਗਈ।
ਮੀਂਹ ਨਾ ਪਵੇ ਬਸ ਹੁਣ, ਫੇਰ ਨਹੀਂ ਜਾਂਦਾ ਕਿਤੇ ਵੀ ਇਹ।
ਯਾਰ ਟਰੇਲਾ ਲੱਗ ਗਿਆ, ਫਿਰ ਪੱਕ ਗਈ ਇਹ। ਰੱਖੀ ਪਹਿਲਾਂ ਹੀ ਆਪਣਾ ਉਹਦੇ ਮਾਂ ਨਾ ਬੜਾ ਗੇਅਰ ਨਾ ਉਹ ਹਿਸਾਬ ਨਾਲ ਐਨ ਚੱਲੀ ਰੱਖੀ, ਰੱਖੀ ਸਾਈਡ ਦਾ।
ਦਬਣਾ ਨਹੀਂ, ਦਬਦਾ ਨਹੀਂ ਹੈਗਾ। ਹਾਂ। ਉਹਦੇ 'ਚ ਵਜਨ ਬਹੁਤ ਆ ਜਹਾਜ਼ ਮਾ, ਚਾਰ ਵਾਰ ਘੁੰਮ ਲਿਆ ਉਹ।
4x4 ਪਹਿਲਾਂ ਹੀ ਲਾ ਲਈ।
ਸੋ 4x4 ਤਾਂ ਉੱਥੀ ਤੇ ਲੱਗ ਕੇ ਆਉਣਾ ਉਹਦਾ।
ਹਾਂ।
ਉਹ ਤਾਂ ਹੁਣ ਵੀ ਲੱਗਿਆ ਵਾ।
ਉਹ ਸਿਰੇ ਮਿੱਟੀ ਬਹੁਤ ਪਈ ਆ ਉੱਥੇ।
4x4 ਤਾਂ ਹੁਣ ਵੀ
ਜਿੱਥੇ ਉਹ ਨਾ, ਜਿੱਥੇ ਉਹ ਚੜ੍ਹਾਈ ਚੜ੍ਹਦੀ ਤੇ ਇੱਧਰਲੀ ਸਾਈਡ ਮਿੱਟੀ ਪਈ ਹੋਈ ਆ। ਤੇਰਾ ਇੱਕ ਆ ਵਿਚਾਲੇ ਪਈ ਵੀ ਹੈ।
4x4 ਤਾਂ ਹੁਣ ਵੀ ਲੱਗਿਆ, ਤਾਂ ਹੀ ਬੈਕ ਲੱਗਿਆ ਉੱਥੇ ਉਹ।
ਆਹੋ ਫਿਰ।
ਨਹੀਂ ਬੈਕ ਲੱਗਣਾ ਤਾਂ ਉਹ।
ਹਾਂ। ਐਡਾ ਟਰੈਕਟਰ ਆ, ਕਹਿੰਦੇ ਬੈਕ ਆਉਂਦਾ ਨਹੀਂ। ਮੈਂ ਥੋੜਾ ਬੈਕ ਤਾਂ ਆਊ, ਜੇ ਥੱਲੇ ਵੀ ਪੈਰ ਖੜੇ ਤਾਂ ਹੀ ਜਾਊਗਾ। ਟਾਇਰ ਤਾਂ ਖੜਦਾ ਨਹੀਂ ਉਹਦਾ।
4x4 ਕਰਕੇ ਹੀ ਗਿਆ ਉੱਥੇ ਤੱਕ ਵੀ। ਉਹ ਕਣਕ ਮਾ ਗਿਰੇ ਪਏ ਮੇੜੇ ਯਾਰ ਗੰਨੇ ਦੇ।
ਦੇਣੇ ਇਹਨਾਂ ਨੇ ਹੁਣ।
ਇੱਕ, ਦੋ, ਤਿੰਨ, 400 ਕੁਇੰਟਲ ਤੇ ਉੱਪਰ ਗੰਨਾ ਖੜਾ ਹਲੇ।
ਹੈਂ?
400 ਤੇ ਉੱਪਰ ਖੜਾ ਹੈ।
ਆਹ।
ਹਾਂ।
ਆਰਾਮ ਨਾਲ।
ਉੱਪਰ ਖੜਾ ਹੈ, ਪਰਾਂ ਨੂੰ ਚੜਾਈ ਬਹੁਤ ਹੈ ਖੇਤ ਦੀ। ਚਲੋ ਜੀ ਬਾਈ, ਦੇਖਦੇ ਹਾਂ ਹਲੇ ਪ੍ਰੋਸੈਸਿੰਗ ਕਿਆ ਚੱਲਦੀ।
ਬਣਦਾ।
ਨਾਲੇ ਜਾਨੂੰ ਸਾਡਾ ਕੈਮਰਾਮੈਨ ਆ ਜਾਊਗਾ ਜੇ ਆਇਆ।
ਉਹ ਵੀ ਨਾ ਧਰਨੇ ਪਰ ਗਿਆ।
ਅੰਮ੍ਰਿਤਸਰ ਗਏ ਹੋਏ ਤੇ ਨਾ।
ਅੰਮ੍ਰਿਤਸਰ ਪਹਿਲਾਂ ਨਿਕਲੇ ਉੱਥੇ ਤੇ।
ਸਵੇਰੇ ਆਏ। ਅਸੀਂ 7 ਵਜੇ ਤੱਕ ਆ ਗਏ ਤੇ।
ਮੱਥਾ ਟੇਕ ਲਿਆ ਤੇ ਪਹਿਲਾਂ?
ਹਾਂ, 4:30 ਵਜੇ ਤੁਰ ਪਏ ਤੇ ਅਸੀਂ ਇੱਥੇ ਤੇ, 4:45, ਹਾਂ।
ਸਾਨੂੰ ਤਾਂ ਹਲੇ ਕੋਈ ਜੱਥ ਤੇ ਕੋਈ ਰੁਕਾਵਟ ਨਹੀਂ ਪਈ ਹੋਣੀ।
ਨਾ।
ਕਿ ਪਈ ਦੀ ਕਿਤੇ ਰਸਤੇ ਮਾ?
ਕਿਤੇ ਵੀ ਨਹੀਂ।
ਪਰ 7 ਵਜੇ, 10
7 ਵਜੇ ਤਾਂ ਪੈਹ ਪਾਟਦੀ ਆ ਹੁਣ। 7 ਵਜੇ ਅਸੀਂ ਉਰੇ ਆ ਗਏ।
ਕੰਮ ਚੱਲਿਆ ਇਹ।
9:30 ਵਜੇ ਤੇ ਹੋਇਆ।
10 ਕੁ ਵਜੇ ਬੰਦ ਕਰ ਹੋ ਗਿਆ ਰੋਡ। ਹੁਣ ਤਾਂ ਕੁਛ ਵੀ ਨਹੀਂ। ਇੱਧਰ ਦਰਿਆ ਥਾਈਂ ਗੱਡੀ ਨਹੀਂ ਦਿਖਦੀ, ਇੱਧਰ ਉਹ ਪਰਾਂ ਥਾਈਂ ਦਿਖਦੀ ਸੜਕ ਪਰ, ਦੇਖ ਲੈ ਤੂੰ।
ਉਹ ਅਗਲੇ ਬਾਈ ਅਗਲਾ ਕਹਿੰਦਾ ਜਿਨ੍ਹਾਂ ਨੇ ਜਾਣਾ ਇੱਕ ਦਿਨ ਪਹਿਲਾਂ ਹੀ ਲੰਘ ਗਏ ਅਗਲੇ।
ਬਾਈਪਾਸ ਪਰ ਨਹੀਂ। ਨਾ, ਠੀਕ ਆ ਯਾਰ।
ਠੀਕ ਆ, ਅਗਲਾ ਕਹਿੰਦਾ ਵੀ ਕੱਲ੍ਹ ਨੂੰ ਤੰਗ ਹੋਊਂਗੇ, ਵੀ ਪਹਿਲਾਂ ਕਾਲ ਦਿੱਤੀ ਹੋਈ ਆ ਜਦ ਪੰਜਾਬ ਬੰਦ ਦੀ।
ਮੈਨੂੰ ਵੀ ਤਾਂ ਜਾਣਾ ਪੈ ਗਿਆ, ਮੇਰੀ ਗੱਲ ਸੁਣ ਲੈ। ਗੱਡੀ ਮੈਂ ਤਾਂ ਹੀ ਨਹੀਂ ਤਾਂ ਲੈ ਗਿਆ।
ਆਹੋ, ਮੈਂ ਤੈਨੂੰ ਤਾਂ ਹੀ ਕਹਿੰਦਾ ਮੋਟਰਸਾਈਕਲ
ਮੈਂ ਗੱਡੀ ਦਾ ਅਗਲਾ ਗੱਡੀ ਵਾਲਾ ਕਹਿੰਦਾ ਗੱਡੀ ਨੂੰ ਤੁਸੀਂ ਮਾੜਾ ਮੋਟਾ ਇੱਧਰ ਘੁੰਮ ਕੇ, ਮੈਂ ਕਿਹਾ ਤਾਂ ਲੱਗ ਜੂੰਗਾ ਜੇ ਰੋਕ ਕੇ ਵੀ ਹੈ ਕਿ ਨਹੀਂ। ਕੱਲ ਸਟੋਰ ਬੰਦ ਹੋ ਗਏ ਤਾਂ ਐਤਵਾਰ ਕਰਕੇ। ਅੱਜ ਖੁੱਲੇ ਆ।
ਨਾ, ਉਹਨਾਂ ਨੇ ਮੈਡੀਕਲ ਸਹੂਲਤਾਂ ਕਿਹਾ ਤਾਂ ਵੀ ਖੁੱਲੀਆਂ ਐ, ਜਿਹੜੇ ਏਅਰਪੋਰਟ ਨੂੰ ਜਾਂਦੇ ਆ, ਟਿਕਟ ਆ ਜਿਨ੍ਹਾਂ ਦੀ, ਉਹ ਉਹਨਾਂ ਨੂੰ ਵੀ ਖੁੱਲੀਆਂ ਏ, ਉਹਨਾਂ ਨੂੰ ਵੀ ਕੋਈ ਰੋਕ ਟੋਕ ਨਹੀਂ ਹੈਗੀ।
ਉਹ ਵੀ ਰਹੇ ਆ। ਇੱਕ ਕਹਿੰਦਾ ਮੈਂ ਤਾਂ ਕੋਠੇ ਬੀਜ ਲੂੰਗਾ।
ਹਾਂ।
ਕਹਿੰਦਾ ਮੈਂ ਤਾਂ ਬੈਂਸ ਦਾ ਤਾਂ ਇੱਕ ਮੈਂ ਦੇਖਿਆ ਖਬਰਾਂ ਮਾ, ਇੱਕ ਬੈਂਸ ਦਾ ਤਾਂ ਕਹਿੰਦਾ ਨਾ ਦਿਓ ਤੁਸੀਂ, ਕਹਿੰਦਾ ਮੈਂ ਕੋਠੇ ਬੀਜ ਲੂੰਗਾ, ਕੋਠੇ ਤੇ 2 ਦਿਨ ਨਹੀਂ ਚੱਲਣੀ।
ਕਿੰਨੀ ਕੁ ਬੀਜ ਲੂੰਗਾ? ਕਿੱਡਾ ਕੁ? 100 ਫੁੱਟ ਹੀ, 100 ਫੁੱਟ ਏਰੀਆ ਹੁੰਦਾ।
ਹਾਂ, 2 ਦਿਨ ਵੀ ਨਹੀਂ ਚੱਲਣੀ ਉਹ 2 ਦਿਨ ਵੀ ਨਹੀਂ ਚੱਲਣੀ ਹੈਗੀ ਕੋਠੇ ਵਾਲੀ।
200 ਫੁੱਟ ਏਰੀਆ ਹੋਊਗਾ। ਹਾਂ।
ਵੀ ਤੁਸੀਂ ਦੱਸੋ ਵੀ ਤੁਹਾਨੂੰ ਭਾਈ ਪਰਸੋਂ ਦਾ ਕਿਹਾ ਆਪਣਾ ਪਹਿਲਾਂ ਹੀ ਆਇਓ, ਠੀਕ ਨਹੀਂ ਹੈ ਕਿ ਨਹੀਂ? ਜੇ ਮੈਡੀਕਲ ਤੁਸੀਂ ਲੈਣ ਜਾਣਾ ਤਾਂ ਇੱਧਰ ਉੱਧਰ ਨੂੰ ਘੁੰਮ ਜਾਓ ਮਾੜਾ ਮੋਟਾ। ਜੇ ਹੁਣ ਉੱਥੇ ਜਾਮ ਲੱਗਿਆ ਹੋਇਆ ਮੈਡੀਕਲ ਤੇ ਰੋਕ ਬਾਜੇ ਯਾਰ ਜਾਰੀ ਬਣਾਈ ਫਿਰਦੇ ਆ ਉਈਓ।
ਰੁਕਦੇ ਵੀ ਨਹੀਂ ਮੈਡੀਕਲ ਨੂੰ ਤਾਂ ਯਾਰ, ਉਹਨਾਂ ਨੇ ਆਪ ਕਿਹਾ ਵਾ ਮੈਡੀਕਲ ਸਹੂਲਤਾਂ ਚੱਲਦੀ। ਅੱਛਾ।
ਲਾਲ ਕਾਲੇ ਲਾਲ ਫਿਟ ਲਾਈ ਵੀ ਸੀ ਉਹਨੇ ਆ ਪੱਟੀ।
ਅੱਛਾ।
ਮੈਨੂੰ ਪੁਲਿਸ ਵਾਲਾ ਹੀ ਲੱਗਿਆ ਕੋਈ, ਬੈਂਸ ਬਸਾਈ ਚੱਲ ਪਈ ਉੱਥੇ। ਮੈਂ ਦੱਸ ਕਿਆ ਗੱਲ ਹੈ, ਕਹਿੰਦਾ ਮੈਂ ਕੋਠੇ ਬੀਜ ਲੂੰਗਾ। ਹਾਂ।
ਕੱਢ ਲੈ, ਚੱਲ ਤੋਰ ਕੇ ਲੈ ਚੱਲ। ਹਾਂ, ਸਤਿ ਸ੍ਰੀ ਅਕਾਲ ਜੀ।
वही तो बहुत मस्त।
ਉਹ ਦੇਖੀ ਦੇਖੀ ਵਹੀ ਹਾਲ ਦੀ ਘੜੀ ਦਾ ਇੱਕ ਨੰਬਰ ਲੱਗਦੀ ਆ।
ਮੈਂ ਨਾ ਟਰੇਲਾ ਘੁਮਾਤਾ ਪੰਜ ਛੇ ਵਾਰੀ।
ਅੱਛਾ, ਬਸ ਲੈ ਚੱਲ ਇੱਕ ਨਹੀਂ, ਹੌਲੀ ਹੌਲੀ।
ਕਿਤੇ ਸਲਫ ਸਟਾਰਟ ਨਹੀਂ ਹੈਗੀ, ਸਲਫ ਸਟਾਰਟ ਨਹੀਂ ਇਹ।
ਹੈ, ਸੈਲਫ ਸਟਾਰਟ ਆ, ਚਲਾ ਲਾ, ਮਾਰ ਸੈਲਫ।
200 कुंटल पैकिंग कर जाने वाला पही हो गया।
ਹਾਂ ਚੱਲ, ਲੈ ਰੇਸ ਤਾਂ ਰੱਖ। ਓਏ ਕਰਤਾ ਤਾਂ ਉਹੀ ਕੰਮ ਜੀ ਤੋਂ ਮੈਂ ਡਰਦਾ ਸੀ। ਹੈ ਚੱਲ।
ਉਹ ਗਾਹਾਂ ਖੜਾ ਲਵਾਂ ਇਹਨੂੰ।
ਹਾਂ, ਉਹ ਗਾਹਾਂ ਖੜਾ ਇੰਜਣ ਕੋਲ। ਟਾਇਰ ਸਾਫ਼ ਕਰਾ ਲੈ ਟਾਇਰ। ਕਿੰਨੀ ਭਰੀ ਲੱਦੀ ਹੁਣ?
इस पर 125, 130।
135 ਭਰੀ ਲੱਦੀ ਆ।
हाँ।
ਉਹ ਹੋਰ ਲਦਾ ਲੈਣੀ ਸੀ ਉੱਤੇ, ਹੋਰ ਲਦਾ ਲੈਣੀ ਸੀ।
ਆ ਤੇ
ਇਹ ਤੈਨੂੰ ਕਹਿੰਦਾ ਦੋ ਹਿੱਸੇ ਕਰ ਲੈਣੇ ਤੇ ਇਹਦੇ।
ਹੁਣ ਲੱਦਣੀ ਆ ਉਹ ਵੀ।
ਠੀਕ ਆ।
200 ਭਰੀ ਜੱਗੇ ਵਾਲੇ ਪਰ ਪਾ ਕੇ, ਬਾਕੀ ਤਾਂ ਪਲਟੀ ਹੋ ਜਾਣੀ ਆ।
मैं तो बोलता 200-250 कुंटल निकल जाते आराम से इधर यार। ये तो बंद है।
ਟਾਇਰ ਭਰ ਗਏ ਯਾਰ, ਟਾਇਰ ਭਰ ਗਏ।
ਟਾਇਰ ਤਾਂ ਭਰਨੀ ਤੇ ਉੱਤੇ, ਤਾਂ ਹੀ ਤਾਂ ਤਿਲਕਦਾ ਏ। ਜੇ ਟਾਇਰ ਭਰਦੇ ਆ।
200 ਭਰੀ ਆ ਪਈ ਆ, 195, 195 ਇਹ ਆ, 235 ਭਰੀ ਉੱਧਰ ਲਦਾਤੀ, 335 ਭਰੀ ਹੋ ਗਈ। ਹੋਊਗਾ ਨਹੀਂ 120 ਕੁਇੰਟਲ?
ਉਹ ਵਿੱਚ ਤਾਂ ਰਹਿਣ ਦੇ, ਸਾਈਡਾਂ ਕਰਨੀਆਂ, ਤੂੰ ਟਾਇਰ ਨਾ ਫੜਨੀ ਪੈ ਅਸੀਂ ਧਿਆਨ ਰੱਖੇ ਤੁਸੀਂ।
ਹਾਂ।
ਹਾਂ। ਤੁਸੀਂ ਗਾਇਬ ਗਾਇਬ ਚਾਹੀਦੇ।
ਉਹ ਪਿਛਲੀ ਸਾਈਡ ਨੂੰ ਤਾਰ ਦੇ ਤਾਂ ਟਾਇਰ ਨੇ ਫੇਰ ਚੱਕ ਲੈਣਾ। ਪਿੱਛੇ ਤੇ ਤਾਰ।
ਪਾਸੇ ਕਰਦੇ ਇਹਨੂੰ।
ਮੈਂ ਰਸਤਾ ਦੇਖਦਾ ਬਣ ਗਿਆ ਨਾ।
ਜੇ ਬਣ ਗਿਆ ਫਿਰ ਡਰਦਾ ਹੈਗਾ ਤੇ ਹੋਰ ਪਵਾ ਲੈਂਦਾ ਹੁਣ।
ਹੈਂ?
ਨਾਲੇ ਰਸਤਾ ਕਹੀ ਜਾਂਦਾ, ਨਾਲੇ ਡਰੀ ਜਾਂਦਾ।
ਗੱਗੇ ਵਾਲੀ ਪਰ ਜ਼ਿਆਦਾ ਪਵਾ ਲਿਆਉਂਗੇ, ਬੜੀ ਆ 18 ਫੁੱਟੀ।
ਉਹ ਇਹ ਵੀ ਤੇਰਾ ਰੰਗ ਜਾਣਾ ਹੋਣਾ, ਰਸਤਾ ਇੱਕ ਨੰਬਰ ਆ।
ਉਹ ਤੂੰ ਹੀ ਨਾ ਪੱਟੀ ਜਾ ਇਹਨਾਂ ਨੂੰ।
कहाँ कीजिए मारा जाएगा?
ਇਹ ਡਰਦਾ ਵਾ ਉਹਦਾ, ਕੋਈ ਗੱਲ ਨਹੀਂ ਹੁਣ।
लंग जाएगा अब 200 कुंटल।
ਹੁਣ ਤਾਂ ਰਸਤਾ ਬਣ ਗਿਆ।
ਉਹ ਆਹ ਜੇ ਪਤਾ ਲੱਗ ਜਾਣਾ ਅਗਲੀ ਤੇ ਲੱਗ ਜਾਓ ਜਿਹੜਾ ਲੱਦਣਾ।
ਹਾਂ।
ਆਹ ਜੇ ਪਤਾ ਲੱਗ ਜਾਣਾ।
ਇਹ ਤੇ ਲੱਗ ਜਾਣਾ ਪਤਾ।
ਬਹੁਤ ਹੈ। ਜੇ ਬੈਠ ਗਏ ਤੇ
ਰਸਤਾ ਵਧੀਆ ਹੈ ਨਾ।
ਚੱਲ ਕੋਈ ਨਾ। ਜਿੱਦੇ ਲੱਗ ਜਾਓ ਕਰੋਗਾ।
ਉਹ ਉੱਥੇ ਦਲਦਲ ਹੈ।
ਪਤਾ ਲੱਗ ਜਾਊ ਅਗਲੇ ਗੇੜੇ ਨੂੰ।
ਲਾ ਕੇ ਰੱਖਿਓ, ਲਾ ਕੇ।
ਜ਼ਿਆਦਾ ਲਾ ਕੇ ਵੀ ਨਹੀਂ ਰੱਖ ਹੋਣਾ।
ਪਿੱਛੇ ਤੈਨੂੰ ਗੰਨਾ ਦਿਖਦਾ? ਇਹ ਜਿਹੜੇ ਬਕਸੇ ਲਾਏ ਆ। ਹਾਂ, ਹੌਲੀ ਲਿਆ।
ਉਹ ਹੁਣ ਤਾਂ ਬਹੁਤ ਟਾਈਮ ਲਾਇਆ ਪਰ ਰਸਤੇ ਪਰ ਹੁਣ ਤਾਂ ਲੰਘਣੀ ਚਾਹੀਦੀ ਆ।
ਟਾਈਮ ਤਾਂ ਲਾਇਆ ਪਿਆ, ਫੇਰ ਵੀ ਮਾਰਿਆ। ਹੁਣ ਇੱਕ ਵਾਰੀ ਇੰਨਾ ਕੁ ਅੱਧਾ ਲੱਗ ਗਿਆ, ਬਹੁਤ ਫਰਕ ਪੈ ਜਾਣਾ ਇਹਦਾ ਆਪਣੇ।
ਡਰਦੀ ਆ।
ਹਲੇ ਕਾ ਦਬਣੀ ਹੈ ਇੱਥੇ, ਤੂੰ ਕਹਾਂ ਇੱਥੇ ਬੜਾ ਲੱਗਣਾ ਇੱਕ ਉਰੇ, ਇੱਕ ਇੱਥੇ, ਇੱਕ ਉੱਥੇ।
ਆ ਦੇਖੀ ਇੱਥੇ।
ਇਹ ਰੱਖ ਮੜੀ।
ਬਲੰ ਗਿਆ ਆ।
ਮੈਂ ਲਿਆ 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 ਲਿਆ। ਪੂਰਾ ਹੀ ਪੂਰਾ ਆਉਂਦਾ, ਪੂਰਾ ਹੀ ਪੂਰਾ ਆਉਂਦਾ।
ਮੈਂ ਕਹਿੰਦਾ 100 ਕੁਆਂਟਲ ਵੀ ਨਿਕਲੇ ਹੋਣਾ ਫਿਰ। ਹੈ
ਚੱਲ ਤੂੰ ਦੇਖ ਹੁਣ ਲੱਤ ਦਾ।
ਪਹਿਲਾਂ ਉਰੇ ਲਿਆ, ਫੇਰ ਬੈਕ ਲੈ ਜੀ।
ਬੈਗ ਨਹੀਂ ਜਾਣਾ।
ਹੁਣ ਵੀ ਬੈਕ ਜਾਣਾ।
ਨਾ ਨਾ, ਚਲੇ ਜਾਣਾ, ਆ ਜਾ।
ਮੈਂ ਇੱਥੇ ਜੇ ਖੜਾ ਦਿੰਦੇ, ਉਰੇ ਲਦਾ ਦਿੰਦੇ, ਇੱਥੇ ਖੜਾ ਕੇ।
ਆਹ ਤਾਂ ਪੰਗਾ ਥੋੜਾ।
ਪਹਿਲਾਂ ਚੜਾ ਲੈ ਇੱਕ ਵਾਰੀ, ਪਤਾ ਤਾਂ ਲੱਗ ਜੂ ਲੀ ਦਾ।
ਚੱਲ ਚੱਲ।
ਬਾਮਣ ਵਾਲੇ ਪਰ 250 ਭਰੀ ਪਾ ਦੇ।
ਯਾ ਇੱਥੇ ਤੇ ਬੈਠਾ ਹੈ ਲਾ। ਹਾਂ।
ਪੈਂਦਾ ਨਹੀਂ ਇੰਨਾ ਕੁ ਤਾਂ ਬੈਠਣਾ ਹੀ ਇਹਨੇ ਹੁਣ। ਕੈੜੀ ਮਿੱਟੀ ਹੋਣੀ ਉਹ ਆ।
ਖੜਾ ਕਿੰਨਾ ਫਰਕ ਪੈਣਾ। ਬਸ ਬਸ।
ਇਹ ਵਿੱਚ ਬਸ ਉੱਪਰ ਸੁੱਕੀ ਮਿੱਟੀ ਸੁੱਟ ਦੇਣੀ।
ਕਿੰਨਾ ਦਬ ਗਿਆ ਉਹ ਆਹ।
ਹਾਂ, ਇੱਟਾਂ ਹੀ ਪਾਉਣੀਆਂ ਵਿੱਚ।
ਉਹ ਲੈ ਉਰੇ ਬੈਠ ਨਾ ਜਾਵੇ। ਚਲ ਐਂ ਤਾਂ ਗੱਡੀ ਤਕੜੀ ਆ ਆਪਣੇ ਕੋਲ ਹੁਣ।
ਆਏ ਹਾਏ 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 ਹਾਏ।
ਐਂ ਨੀ ਦਬਦੀ ਉਹ।
ਬਸ ਇਹਨਾਂ ਨਹੀਂ, ਬਸ ਬਸ। ਆ ਵੀ ਪੱਟ ਹੋਰ, ਹੋਰ ਪੱਟ ਉਰੇ ਸਹੀ।
ਜੇ ਫਸਿਆ ਵੀ ਨਾ ਤਾਂ ਪੱਥਰ ਨਹੀਂ ਫਸਾਉਣਾ।
ਨਹੀਂ ਫਸਦਾ, ਨਹੀਂ ਫਸਦਾ।
ਕਿਤੇ ਮੂਹਰੇ ਲੱਗ ਗਿਆ ਨਾ।
ਸਿੱਟ ਦਿੰਦੇ ਆ ਮੈਂ ਕਹਿੰਦਾ।
ਮਰ ਜਾ ਯਾਰ।
ਪੱਥਰ ਉਹ ਔਖਾ ਹੈ, ਉਹਨੂੰ ਥੱਲੇ ਦੱਬ ਥੋੜਾ ਜਿਹਾ ਨੀਵਾਂ ਕਰਕੇ।
ਤੂੰ ਆਖਦਾ ਮਿੱਟੀ ਸਿੱਟ ਦੀ ਉੱਪਰ ਯਾਰ।
ਭਾਈ ਸਾਡਾ ਪੱਥਰ ਨੀਵਾਂ ਹੋਵੇ।
ਨੀਵਾਂ ਯਾਰ, ਪੱਥਰ ਥੋੜਾ ਨੀਵਾਂ।
ਅੱਤੜ ਨਾ ਬਣੇ ਪੱਥਰ ਦੀ।
ਗੱਬੇ ਦੀ ਹੋਣਾ ਇਹਨੇ ਜਾਂ ਹੋਣਾ।
ਹਾਂ, ਆਹ ਪੱਥਰ ਦੀ ਅੱਤੜ ਬਣਨੀ, ਇਹਦੀ ਨਹੀਂ ਬਣਨੀ। ਆਹ ਤਾਂ ਠੀਕ ਆ, ਆਹ ਵੀ ਠੀਕ।
ਰਹਿਣ ਦੇ, ਜਿਹਦੀ ਅੱਤੜ ਬਣਨੀ ਆ।
ਉਹ ਰਹਿਣ ਦੇ, ਦੂਆ ਸਿੱਟਣ ਨੂੰ।
ਰੋੜੇ ਪਏ ਇੱਥੇ।
ਉਹ ਰਹਿਣ ਦੇ ਅੱਤੜ ਵਾਲਾ, ਆ ਲੈ।
ਇਹ ਤਾਂ ਠੀਕ ਆ, ਉਹ ਦੂਆ ਖਰਾਬ ਕਰੂੰਗਾ।
ਉਹ ਰਹਿਣ ਦੇ ਅੱਤੜ ਵਾਲਾ। ਕਿੱਥੇ ਫੇਰ ਰੋੜੇ?
ਹੁਣ ਇੱਥੇ ਸੁੱਕੀ ਮਿੱਟੀ ਗੇਰੂੰਗਾ।
ਸੁੱਕੀ ਸੁੱਟੂੰਗਾ ਯਾਰ।
ਸੁੱਕੀ ਕਿੱਥੇ ਆ?
ਆ ਪਹੀ ਚ ਪੱਟ ਲਾ, ਪਹੀ ਚ ਮਾਰ ਲਾ ਟੱਕ ਚਾਰ ਉਹਦੇ ਪਿੱਛੇ ਤੇਰੇ।
ਆ ਦੇਖ ਸੁੱਕੀ ਉਹ ਆ।
ਹਾਂ ਹਾਂ, ਅੱਤੜ ਜੀ ਆਹੋ।
ਪਿੱਛੇ ਕਰ ਲਾ, ਗਰਦਨ ਤਿੱਖੀ ਬਹੁਤ ਹੈ। ਮਾਰ ਦੇ ਪੈਰ ਜਾ।
ਲੈ ਛੱਡ ਮੇਰੇ ਕੋਲ ਕਹੀ।
ਲੈ ਕਹੀ ਫੜਾ ਇਹਨੂੰ ਹੁਣ, ਤੂੰ ਪਾਸੇ ਹੋ ਜਾ ਹੁਣ, ਤੇਰੀ ਗਰਦਨ ਆਵੇ ਕਿਤੇ। ਲੈ।
ਸੁੱਕੀ ਹੈ ਮਿੱਟੀ ਆ।
ਆਏ ਹਾਏ ਹਾਏ।
ਤੂੰ ਨਾ ਪਾਈ।
ਕਹੀਆਂ ਬਹੁਤ ਵਧੀਆ ਬਾਈ ਇਹ।
ਕਹੀ ਵੀ ਲੋਟ ਆ ਬਹੁਤ। ਤੇ ਕਾਹਨੂੰ ਜਾਂਦਾ। ਕਹੀ ਦੱਸਦੀ ਆ ਟੱਕ ਪਿਆ ਪਿਆ।
ਕਹੀ ਨੇ ਦੱਸਣਾ ਹੀ ਆ ਬਾਈ।
ਬਿੰਡਾ ਹੌਲਾ ਚਾਹੀਦਾ ਤਾਂ ਬਿੰਡਾ ਥੋੜਾ ਮੋਟਾ ਜ਼ਿਆਦਾ ਹੱਥ 'ਚ। ਸਹੀ ਨਹੀਂ।
ਦੇਖੀਂ ਕਿਤੇ ਕਹਿ ਦੇ ਵੀ ਕਰਤਾ ਉਹੀ ਕੰਮ, ਬਸ ਠੀਕ ਆ।
ਕਰਤਾ, ਕਰਤਾ ਉਹੀ ਕੰਮ ਜਿੱਤੋਂ ਮੈਂ ਡਰਦਾ।
ਇੱਧਰ ਗੇਰ ਦੇ ਦੋ ਕੁ।
ਉਹ ਉੱਚਾ ਰੱਖ।
ਬਸ ਦੋ ਕੁ ਟੱਕ ਇੱਧਰ ਗੇਰ ਦੇ।
ਇੱਧਰ ਵੀ ਸਿੱਟਦਾ, ਮੈਂ ਸਿੱਟਦਾ ਉੱਧਰ, ਤੂੰ ਸਿੱਟਿਆ ਸੁੱਕੀ ਆ।
ਆ ਲੈ ਫੜ।
ਆ ਲੈ। ਹਾਂ, ਫਿਰ ਸੁੱਕੀ।
ਗੋਲੀ ਵਾਂਗ ਨਿਕਲਣਾ ਉਰੇ ਤਾਂ।
ਹਾਏ। ਠੀਕ ਆ ਮੰਮੇ?
ਬਸ ਠੀਕ ਆ ਹੁਣ।
ਇੱਥੇ ਸਿੱਟਾ ਪੱਥਰ ਪਰ।
ਇੱਧਰ ਸਿੱਟਾ ਦੋ ਤਿੰਨ ਕੁ ਟੱਕ।
ਹੈਂ? ਰੋੜੇ ਲੈ ਮੈਂ ਜਾ ਕੇ ਹੋਰ ਇੱਥੇ ਤੇ।
ਉਹ ਖੁੰਝੇ ਸਿੱਟਾ ਥੋੜਾ ਜਿਹਾ ਨਾ। ਇੱਥੇ।
ਬਸ। ਆ ਇੱਥੇ ਗੇਰ ਲੈ ਥੋੜੇ ਜਿਹੇ ਟੱਕ।
ਬਈ ਤਲਵਾਰ ਵਰਗੀ ਕਹੀ ਆ ਇਹ।
ਤਾਂ ਹੀ ਤਾਂ ਉਹਨੇ ਤੈਨੂੰ ਕਿਹਾ।
ਪਿੱਛੇ ਵੱਟ ਲੈ ਯਾਰ, ਤੂੰ ਇੱਥੇ ਦੂਰ ਕਾਹਨੂੰ ਜਾਂਦਾ? ਹਾਂ ਫਿਰ।
ਤਾਂ ਹੀ ਤਾਂ ਉਹ ਤੈਨੂੰ ਕਹਿੰਦਾ ਤਾਂ ਵੀ ਇੱਥੇ ਗੇਰ।
ਪੱਟੀ ਪੱਥਰ ਇੱਕ ਖੜ ਦੇ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਖੜੀਂ। ਨਹੀਂ, ਪੱਥਰ, ਪੱਥਰ ਪੱਟਾਂ। ਪਹਿਲਾਂ ਸਿੱਟੇ ਵੇ ਆ ਕਿਸੇ ਨੇ ਵਿੱਚ ਹੀ ਦੇ।
ਤੈਂ ਹੀ ਸਿੱਟੇ ਵੇ ਹੋਣੇ, ਹੋਰ ਇੱਥੇ ਕਿਹਨੇ ਗੇਰਨੀ ਆ?
ਅੱਤੜ ਕਿੱਥੇ ਬਣ ਜਾਣੀ ਯਾਰ।
ਹਾਂ, ਪਿੱਛੇ ਹੋ ਜਾ।
ਬਸ ਉਰਾਂ ਹੀ ਰੱਖ ਮਿੱਟੀ। ਇੰਨੀ ਨੂੰ ਢੱਕ ਨਾ ਬਾਈ ਯਾਰ, ਕਈ ਵਾਰੀ ਬੰਦਾ ਭੁਲੇਖੇ ਗਲੇ ਲੈ ਜੇ ਕਰਦਾ।
ਆਹੋ, ਆਹੀ ਰੱਖਣਾ ਬਸ ਐ।
ਆ ਉਰਲੇ ਪਾਸੇ ਹੀ ਰੱਖ।
ਆਓ ਸਾਈਡ ਦਾ ਬੁੱਝ ਕਰਦੀ ਵੀਰ।
ਸਾਈਡ ਦੱਬ ਹੋ ਜਾਂਦੀ ਹੈ ਵੀ ਰਸਤਾ ਵਧੀਆ ਹੀ ਹੈ, ਕਿਤੇ ਹੋਰ ਗਿਰ ਜਾਵੇ ਫਿਰ।
ਲੈ ਇੱਥੇ ਮੈਂ ਸਿਰ ਭਾਰ ਗਿਰਿਆ ਮੋਟਰਸਾਈਕਲ ਪਰ ਨੂੰ, ਖੱਬਲ ਜਿਆਦਾ ਕੁੜੀ ਚੋਦ ਦਾ। ਅਸੀਂ ਤਾਂ ਇੱਥੇ ਬੁਲਟ ਇੱਥੇ ਵੱਜਿਆ।
ਆ ਮੈਂ ਤਾਂ ਹੀ ਤੈਨੂੰ ਕਿਹਾ ਇਹਨਾਂ ਨੰਗਾ ਹੀ ਰਹੇ ਜਾਂ ਵੀ ਚੰਗੀ ਤਰ੍ਹਾਂ ਬੰਦ ਹੋ ਜਾਵੇ।
ਮੀਂਹ ਤੇ ਐਵੇਂ ਹੁੰਦੀ ਗਿੱਲੀ, ਬੰਦਾ ਸਾਈਡ ਕਰ ਲੈਂਦਾ।
ਗਰਦਨ ਨਹੀਂ ਟੁੱਟੇ ਨਾ ਸ਼ੁਕਰ ਕਰ ਤੂੰ। ਹੋਰ
ਹੂੰ।
ਇਹ ਵੀ ਫਿਰ ਮੂੰਹ 'ਤੇ ਗੋਲੀ ਵਾਂਗ ਆਉਂਦਾ ਮੋਟਰਸਾਈਕਲ ਲੈ ਕੇ। ਹਾਂ, ਇਹਨੇ ਗੇਅਰ ਥੋੜੋ ਕੱਢਣਾ ਜਾਂ ਪੈ ਗਿਆ ਚੌਥਾ ਘਰ ਤੇ।
ਕਰਤੇ ਕਿ ਇੱਕ ਦਿਨ ਅਸੀਂ ਆਈਏ ਚਲੇ ਉਧਰ ਤੇ।
ਗੇਅਰ ਨਹੀਂ ਕੱਢਦਾ ਇਹ।
ਕੱਲ ਨਹੀਂ ਖਰੇ ਪਰਸੋਂ ਦੀ ਉਹ ਗੱਲ ਆ।
ਘਰ ਜਦ ਚੌਥਾ ਗੇਅਰ ਪੈ ਗਿਆ, ਤੂੰ ਐਂ ਸਮਝ ਲੈ ਵੀ ਚੌਥੇ 'ਚ ਮੁੜ ਕੇ ਆਉਣਾ ਜਿੱਥੇ ਤੇ ਮਰਜ਼ੀ ਆ ਜਾਓ।
ਹੁਣ ਤਾਂ ਲੈ ਪਰਸੋਂ ਸੀ ਉਹ ਉੱਥੇ ਆਈਏ ਚਲੇ ਉਰੇ ਨੂੰ, ਆਪ ਸਕੂਲ ਵਾਲੀ ਸੜਕ ਨੂੰ ਮੋੜ ਕੇ ਖੜ ਗਿਆ। ਮੈਂ ਤੂੰ ਕਿੱਧਰ ਨੂੰ ਚੱਲਿਆ?
ਲੈ।
ਉਹ ਕਹਿੰਦਾ ਮੇਰਾ ਸਕੂਲ ਦੇ ਭੁਲੇਖੇ ਹੀ ਚੱਲਿਆ ਤਾਂ। ਕਹਿੰਦਾ ਖੇਤ ਤਾਂ ਦੇ ਕੋਲ ਵੀ ਨਹੀਂ ਸਕੂਲ ਚਾਹੀਦਾ। ਕਹਿੰਦਾ ਮੇਰੇ ਕੋਲ ਤੀਜੀ ਚੌਥੀ ਵਾਰੀ ਹੋ ਲਿਆ ਇਹ।
ਇੱਕ ਖਬਰ ਉੱਥੇ ਸਿਰੇ ਤੇ ਵੀ ਮੁੜ ਕੇ ਆਇਆ ਹੋਣਾ, ਇਹਦਾ ਕੋਈ ਨਹੀਂ ਪਤਾ।
ਹਾਂ ਹਾਂ, ਕਹਿੰਦਾ ਇੱਕ ਦਿਨ ਮੈਂ ਗਾਂ ਤੇ ਮੁੜ ਕੇ ਆਇਆ ਵੀ ਮੈਂ ਤਾਂ ਖੇਤਾਂ ਨੂੰ ਚੱਲਿਆ ਤਾਂ, ਵੀ ਮੈਂ ਤਾਂ ਖੇਤਾਂ ਨੂੰ ਚੱਲਿਆ ਤਾਂ ਸਕੂਲ 'ਚ ਵੜ ਗਿਆ ਮੈਂ।
ਮੋਟਰ ਕੋਲ ਤੇ ਮੁੜ ਕੇ ਆਇਆ।
ਚੱਲ ਚਲੀਏ।
ਹਾਂ, ਠੀਕ ਆ ਗੱਲ।
ਹੂੰ ਹੂੰ
ਆਹ ਤਾਂ ਸੁੱਕ ਗਈ, ਕੱਲ ਮਿੱਟੀ ਚੱਕ ਲੈ ਗਏ ਟਾਇਰ ਸਾਰੀ ਉਰੇ ਤੇ ਗਿੱਲੀ।
ਹੂੰ ਹੂੰ ਆ ਕਿੰਨਾ ਐ 150 ਜਿੰਨਾ ਤਾਂ ਲਦਾਨ ਹੋ ਗਿਆ ਉਹਦਾ।
ਵਧੀਆ ਰਹੇ ਕੱਲ ਕਮਾ ਕੇ ਉਰੇ।
ਹਾਂ, ਮੈਨੂੰ ਲੱਗਦਾ ਗੰਨਾ ਜ਼ਿਆਦਾ ਵਧੂਗਾ ਇਹ।
ਹਜੇ ਕਹਿੰਦਾ 20 ਭਰੀਆਂ ਹੋਰ ਪਵਾ ਲਵਾਂ ਉਧਰ ਤੇ। ਲੈ
ਲੈ
ਲੈ ਆ ਇਹ ਐਡੇ ਟਰੈਕਟਰ ਨੂੰ ਜਾਮ ਲਾ ਦੂੰਗੀ ਇੰਨੇ ਕੁ ਖੱਬਲ ਹੈ।
ਬੜਾ ਹੀ ਹੈ।
ਆਹੋ, ਕਿਹੜਾ ਗਿੱਲਾ ਸੁੱਕਾ ਹੀ ਆ ਕੰਮ।
ਉਹ ਤਾਂ ਇੱਕ ਬਰਾਬਰ ਕਰਨ ਲੱਗਿਆ ਵਾ ਇੱਧਰ ਮੜੀ ਹੋਰ ਸਿੱਟ ਲਾ ਹੁਣ ਇੱਥੇ ਵੀ।
ਹਟ।
ਦੇਖਦਾ ਹਲੀ ਪਾਣੀ ਕਰਕੇ ਪੋਲੀ ਪਈ ਮਿੱਟੀ।
ਲੈ ਉਰੇ ਕਈ ਸਿਰ ਨੂੰ ਹੋਣੀ ਸੀ ਨਹੀਂ ਰਿਸਮਾ ਪਿਆ ਵਾ ਮੀਂਹ ਫਰਕ ਆ।
ਮੀਂਹ ਰਸਮਾ
ਬਾ ਬਹੁਤ ਹੈ, ਹਟ ਨਾ ਖਾ ਲਿਓ, ਮੈਂ ਤੁਹਾਨੂੰ ਦੱਸਤਾ, ਹਟ ਜਾਓ। ਬਹੁਤ ਹੈ, ਬਸ ਬਸ, ਕਿਤੇ ਨਹੀਂ ਜਾਂਦਾ ਇਹ।
ਇਹਦਾ ਤੋੜਨੇ ਨੂੰ ਜਾਂਦੇ ਆ, ਤੋੜਨੇ ਨੂੰ ਰੱਸਾ।
ਕਰਤੀ ਬਰਾਬਰ, ਮੈਂ ਕਹਿੰਦਾ ਗੇੜ ਉੱਚਾ ਹੈ।
ਚੱਲ
ਬਹੁਤ ਆ ਬਾਪੂ। ਬਾਉ ਉੱਥੇ ਚੱਲੋ ਹੁਣ ਤੁਸੀਂ, ਹੌਲੀ ਹੌਲੀ ਕੱਢ ਲਿਆਉਣਾ ਮੈਂ।
ਬਾਕੀ ਕੱਲ੍ਹ ਨੂੰ ਸਹੀ, ਅਗਲੇ ਗੇੜੇ ਨੂੰ ਫੇਰ ਪੱਟ ਕੇ ਕਰਦੀ।
ਉਹ ਬਹੁਤ ਹੈ ਯਾਰ, ਨਾ ਕਸੀ ਜਾਓ।
ये ना फटा फटा कहाँ रखना है?
ਬਸ ਠੀਕ ਹੈ।
ਹੂੰ
अरे चक पाटा रे छोरा सा।
ਮੈਂ ਕਿਹਾ ਇਹਦੇ ਵੱਧ ਕਢਾ ਕੇ ਕਿੱਥੇ ਲੱਗੇਗਾ ਟਰੇਲਾ, ਪੂਰਾ ਹੀ ਪੂਰਾ ਹੁੰਦਾ ਬੂਟਿਆਂ 'ਚ। ਹੋ ਇੰਨਾ ਬਹੁਤ ਆ ਗੰਨਾ ਉਹਦੇ ਬਾਹਰ।
ਹੂੰ ਹੂੰ ਬਹੁਤ ਆ।
ਹਾਂ,
ਪੂਰਾ ਹੀ ਪੂਰਾ ਹੁੰਦਾ ਦੇਖ।
ਇਹਨੇ ਕਾ ਰੁਕਣਾ, ਹੌਲੀ ਹੌਲੀ ਆਈ, ਹੌਲੀ ਹੌਲੀ ਲਈ ਜਾ, ਹੌਲੀ ਹੌਲੀ ਲੈ ਜਾਏਗਾ। ਮੈਂ ਥੋੜੇ ਮੈਂ ਉਧਰ ਪੱਤੇ ਫਕਾਤੇ ਬਾਈ, ਇਹ ਤਾਂ ਗੂਲੇ ਬਹੁਤ ਲੱਗਣੇ ਤੇ ਉਰੇ। ਹੋ ਪੱਤੇ ਫਕਾਤੇ ਉਧਰ ਮੈਂ, ਵਧੀਆ ਰਿਹਾ। ਇੱਥੇ ਸਾਰਾ ਹੀ ਰਸਤਾ ਪਰ ਹੌਲੀ ਹੌਲੀ ਆਏ ਤੇ ਇੱਧਰ ਆਏ ਹੌਲੀ ਮਾਰੀ।
ਸਲਿੱਪ ਕੱਢਦਾ, ਹੌਲੀ ਰੱਖ ਲੈ, ਕੁਛ ਨਹੀਂ ਹੁੰਦਾ, ਹੌਲੀ ਲਿਆ ਤੂੰ, ਹੌਲੀ ਲਿਆ। ਐਂ ਕਰਦਾ ਟਰੇਲਾ ਪਿੱਛੇ। ਇੱਕ ਤਾਂ ਐਂ, ਇੱਕ ਤਾਂ ਐਂ, ਐਂ। ਇੱਥੇ ਚੜਾ ਕੇ ਮੋੜੀ ਹੁਣ ਪੂਰਾ ਫੁੱਲ ਚੱਕ ਕੇ। ਠੀਕ ਆ। ਇਹ ਪੱਥਰਾਂ ਦਾ ਬਹੁਤ ਫਾਇਦਾ ਹੋਇਆ ਬਾਈ। ਸਿੱਧਾ ਚੜਾ ਕੇ ਮੋੜੀ ਇੱਥੇ ਤੇ ਆਏ। ਮੈਂ ਚੱਲਿਆ, ਮੈਂ ਕੱਖ ਪਾ ਦਵਾਂ।